ਪਟਿਆਲਾ ਦੇ ਵਿੱਚ ਸਿਹਤ ਸਹੂਲਤਾਂ ਦੇ ਹਾਲ ਕੀ ਆ, ਉਹ ਤੁਹਾਨੂੰ ਅਸੀਂ ਤਸਵੀਰ ਦਿਖਾਉਣੇ ਆ। ਸਿਹਤ ਮੰਤਰੀ ਦੇ ਸ਼ਹਿਰ ਦੇ ਵਿੱਚ ਹੀ ਸਿਹਤ ਸਹੂਲਤਾਂ ਦੀ ਬੈਂਡ ਵੱਜੀ ਹੋਈ ਹੈ। ਮਾਲਵੇ ਖੇਤਰ ਦੇ ਸਭ ਤੋਂ ਵੱਡੇ ਹਸਪਤਾਲ, ਜੋ ਕਿ ਰਜਿੰਦਰਾ ਹਸਪਤਾਲ, ਕਾਫੀ ਪੁਰਾਣਾ ਹਸਪਤਾਲ ਹੈ, ਉਸ ਦੇ ਵਿੱਚ ਤਿੰਨ ਘੰਟੇ ਬਿਜਲੀ ਦਾ ਕੱਟ ਰਿਹਾ, ਜਿਸ ਕਰਕੇ ਮਰੀਜ਼ ਪਰੇਸ਼ਾਨ ਹੋਏ, ਮਰੀਜ਼ਾਂ ਦੇ ਰਿਸ਼ਤੇਦਾਰ ਪਰੇਸ਼ਾਨ ਹੋਏ। ਇੱਥੋਂ ਤੱਕ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਡਾਕਟਰਾਂ ਨੂੰ ਇੱਕ ਮਹਿਲਾ ਦੀ ਜੋ ਡਿਲੀਵਰੀ ਹੈ, ਉਹ ਵੀ ਮੋਬਾਈਲ ਦੀ ਟਾਰਚ ਜਗਾ ਕੇ ਕਰਨੀ ਪਈ ਹੈ। ਹਸਪਤਾਲ ਦੇ ਗਾਇਨੀ ਵਾਰਡ ਦੇ ਵਿੱਚ ਵੀ ਜਿਹੜਾ ਇਹ ਮੁਸ਼ਕਲ ਉੱਥੇ ਪੇਸ਼ ਆਈ ਹੈ। ਮੋਬਾਈਲ ਦੀ ਟਾਰਚ ਦੀ ਰੋਸ਼ਨੀ ਦੇ ਨਾਲ ਮਹਿਲਾ ਦੀ ਡਿਲੀਵਰੀ ਕੀਤੀ ਗਈ, ਜਿਸ ਤੋਂ ਬਾਅਦ ਕਈ ਸਵਾਲ ਖੜੇ ਹੋਏ ਹੈ ਕਿ ਇੱਕ ਪਾਸੇ ਤਾਂ ਸਰਕਾਰ ਗਰੰਟੀਆਂ ਦੇ ਰਹੀ ਹੈ ਚੰਗੀ ਸਿਹਤ ਸਹੂਲਤ ਦੇ ਲਈ ਤੇ ਦੂਸਰੇ ਪਾਸੇ ਹਸਪਤਾਲ ਦੇ ਵਿੱਚ ਅਜਿਹੇ ਹਾਲਾਤ ਬਣ ਗਏ ਕਿ ਉੱਥੇ ਤਿੰਨ ਘੰਟੇ ਦਾ ਕੱਟ ਲੱਗਿਆ ਰਿਹਾ ਔਰ ਕੁਝ ਜੋ ਮਰੀਜ਼ਾਂ ਦੇ ਰਿਸ਼ਤੇਦਾਰ, ਉਹਨਾਂ ਨੇ ਇੱਥੋਂ ਤੱਕ ਵੀ ਆਖਿਆ ਕਿ ਦੋ ਜਣਿਆਂ ਦੀ ਜਾਨ ਵੀ ਬਿਜਲੀ ਨਾ ਹੋਣ ਕਰਕੇ ਗਈ ਹੈ ਤੇ ਬਾਕੀ ਜਿਹੜੇ ਮਰੀਜ਼ ਹੈ ਉਹਨਾਂ ਨੂੰ ਵੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਬਹੁਤ ਸਾਰੀਆਂ ਜੋ ਮਸ਼ੀਨਾਂ ਉੱਥੇ ਹਸਪਤਾਲ ਦੇ ਵਿੱਚ ਹੁੰਦੀਆਂ, ਉਹ ਬਿਜਲੀ ਦੇ ਸਹਾਰੇ ਹੀ ਚੱਲਦੀਆਂ। ਜਦੋਂ ਲਾਈਟ ਹੀ ਨਹੀਂ ਤਾਂ ਫਿਰ ਉਸ ਦੇ ਨਾਲ ਕਿਵੇਂ ਕਿਸੇ ਵਿਅਕਤੀ ਨੂੰ ਜੋ ਟਰੀਟਮੈਂਟ ਆ ਉਹ ਦਿੱਤਾ ਜਾ ਸਕਦਾ ਹੈ? ਜੇਕਰ ਕਿਸੇ ਨੂੰ ਵੈਂਟੀਲੇਟਰ ਤੇ ਰੱਖਣਾ ਜਾਂ ਫਿਰ ਕੋਈ ਹੋਰ ਐਮਰਜੈਂਸੀ ਦੇ ਵਿੱਚ ਕਿਸੇ ਚੀਜ਼ ਦਾ ਇਸਤੇਮਾਲ ਕਰਨਾ ਪੈਂਦਾ, ਕੋਈ ਮਸ਼ੀਨ ਦੀ ਵਰਤੋਂ ਕਰਨੀ ਪੈਂਦੀ ਹੈ, ਤਾਂ ਫਿਰ ਉਹ ਚੀਜ਼ਾਂ ਕਿਵੇਂ ਬਿਨਾਂ ਬਿਜਲੀ ਤੋਂ ਚੱਲਣਗੀਆਂ?
ਮੈਨੂੰ ਚੌਦਾਂ ਨੰਬਰ ਤੇ ਬਾਰਾਂ ਨੰਬਰ, ਗਿਆਰਾਂ ਨੰਬਰ, ਇੱਕ ਵਾਰਡ 'ਚ ਲਾਈਟ ਹੈਗੀ ਆ, ਤਿੰਨ ਵਾਰਡਾਂ 'ਚ ਲਾਈਟ ਨਹੀਂ ਹੈਗੀ। ਆਹ ਕੀ ਸਿਸਟਮ ਹੈ? ਮੇਰੇ ਸਾਹਮਣੇ ਸਾਹਮਣੇ ਦੇਖਦੇ ਚੌਦਾਂ ਨੰਬਰ ਵਾਰਡ 'ਚ ਦੋ ਮਰੀਜ਼ ਮਰ ਗਏ ਲਾਈਟ ਦੀ ਵਜ੍ਹਾ ਨਾਲ। ਲਾਈਟ ਅੱਠ ਵਜੇ ਦੀ ਗਈ ਹੋਈ ਹੈ, ਤੁਸੀਂ ਆਪ ਦੇਖ ਲਓ। ਮੇਰੇ ਡੈਡੀ ਨੂੰ ਪ੍ਰੋਬਲਮ ਹੈ ਇਨਫੈਕਸ਼ਨ ਦੀ, ਜਾ ਕੇ ਦੇਖ ਲਓ ਕੀ ਪ੍ਰੋਬਲਮ ਹੋ ਰਹੀ ਹੈ ਉਹਨਾਂ ਦਾ। ਆਪ ਮੈਂ ਤੁਹਾਨੂੰ ਦਿਖਾ ਕੇ ਲਿਆਣਾ ਕਿੱਦਾਂ ਸਾਹ ਲੈ ਰਹੇ ਨੇ ਉਹ। ਦਿਨ 'ਚ ਕੱਲ ਦਿਨ 'ਚ ਲਾਈਟ ਕੱਟੀ, ਰਾਤ ਦੋ ਘੰਟੇ ਲਾਈਟ ਕੱਟੀ, ਹੁਣ ਫੇਰ ਅੱਠ ਵਜੇ ਤੋਂ ਲਾਈਟ ਕੱਟ ਰਹੀ ਹੈ।
ਹਰ ਰੋਜ਼ ਕੱਟ ਰਹੀ ਹੈ ਬਾਈ, ਹਰ ਰੋਜ਼ ਕੱਟ ਰਹੀ ਹੈ।
ਯਾਰ ਬਾਕੀ ਲਾਈਟ ਕੱਟੋ, ਹਸਪੀਟਲ 'ਚ ਤਾਂ ਲਾਈਟ ਦੋ ਬੱਚਿਆਂ ਖਾਤਰ। ਮੈਂ ਇਹ ਨਹੀਂ ਕਹਿ ਰਿਹਾ ਹੈਗਾ ਵੀ ਕੱਲੀ ਮੇਰੇ ਲਈ ਦੋ, ਸਾਰੇ ਬੰਦੇ ਨੇ, ਸਾਰੇ ਮਰੀਜ਼ ਨੇ, ਜਿਨ੍ਹਾਂ ਦੀਆਂ ਸਰਜਰੀਆਂ ਆਪਰੇਸ਼ਨ ਨੇ, ਉਹਨਾਂ ਦਾ ਕੀ ਹਾਲ ਹੋਣਾ।
ਕੱਲ ਜਿਹੜੀ ਸਪਲਾਈ ਬੰਦ ਰਹੀ ਹੈ ਜੀ, ਉਹ ਮੇਰੇ ਖਿਆਲ ਤੇ ਅੱਧਾ ਪੌਣਾ ਘੰਟਾ ਬੰਦ ਰਹੀ ਹੈ ਜੀ। ਹਾਂਜੀ, ਜਨਰੇਟਰ ਬਿਲਕੁਲ ਜਨਰੇਟਰ ਤੇ ਹੀ ਸੀ ਜੀ ਸਾਰਾ ਕੁਝ। ਜਨਰੇਟਰ ਉੱਥੇ ਐਮ ਸੀ ਐਚ ਬਿਲਡਿੰਗ ਵਿੱਚ ਦੋ ਜਨਰੇਟਰ ਹੈ, ਇੱਕ ਜਨਰੇਟਰ ਤੇ ਹਮੇਸ਼ਾ ਹੀ ਚੱਲ ਰਿਹਾ ਸੀ। ਇੱਕ ਜਨਰੇਟਰ ਦੇ ਵਿੱਚ ਜਿਹੜੀ ਜਦੋਂ ਤੱਕ ਡੀਜ਼ਲ ਅਸੀਂ ਪਾਇਆ ਉਹਦੇ ਵਿੱਚ ਬਸ ਉਹਨਾਂ ਕੁ ਪੰਜ ਸੱਤ ਦਸ ਮਿੰਟ ਲੱਗੇ ਹੋਣਗੇ ਜੀ, ਹੋਰ ਕੋਈ ਇਸ਼ੂ ਨਹੀਂ ਆਇਆ ਇਹਦੇ ਵਿੱਚ। ਔਰ ਬਾਕੀ ਸਾਰੇ ਸਾਡੇ ਵੀਹ ਦੇ ਵੀਹ ਜਨਰੇਟਰ ਫੰਕਸ਼ਨਲ ਹੈ ਔਰ ਕੱਲ ਵੀ ਫੰਕਸ਼ਨਲ ਸੀ ਕਿ ਇਨ ਸਪਾਈਟ ਆਫ that ਵੀ ਜਿਹੜੀ ਕਿ ਸਾਡੀ ਕੱਟ ਲਗਾਇਆ ਹੋਇਆ ਸੀ ਇਹਨਾਂ ਨੇ ਬਿਜਲੀ ਵਾਲਿਆਂ ਨੇ, ਉਸ ਤੋਂ ਬਾਵਜੂਦ ਵੀ ਵੀਹ ਘੰਟੇ ਲਗਾਤਾਰ ਜਨਰੇਟਰ ਦੇ ਵਿੱਚ ਹੀ ਚੱਲ ਰਿਹਾ ਸੀ ਉਹ। ਨਹੀਂ ਜੀ, ਐਸਾ ਕੁਝ ਵੀ ਨਹੀਂ ਹੈ, ਲਾਈਟ ਦਾ ਪ੍ਰਬੰਧ ਸੀ, ਮੈਂ ਉੱਥੇ ਹੀ ਸੀ ਜੀ।
ਠੀਕ ਹੈ? ਔਰ ਜਿਹੜੀ ਤੁਸੀਂ ਫੋਟੋ ਕਹਿ ਰਹੇ ਹੋ, ਉਹ ਉਹ ਫੋਟੋ ਦੇ ਵਿੱਚ ਐਸਾ ਕੁਝ ਨਹੀਂ ਹੈ ਵੀ ਡਿਲੀਵਰੀ ਹੋ ਰਹੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਐਸਾ, ਨੰਬਰ ਇੱਕ। ਨੰਬਰ ਦੋ, ਉਹ ਉਹ ਫੋਟੋ ਕਦੋਂ ਦੀ ਹੈ, ਉਹਦੀ ਕੀ ਆਥੈਂਟਿਸਿਟੀ ਹੈ, ਉਹ ਅਸੀਂ ਨਹੀਂ ਦੱਸ ਸਕਦੇ ਵੀ ਉਹ ਕੱਲ੍ਹ ਦੀ ਫੋਟੋ ਹੈ ਕਿ ਪੁਰਾਣੀ ਫੋਟੋ ਹੈ, ਕੀ ਹੈ। ਸੈਕੰਡ, ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਦਿਖ ਰਿਹਾ ਵੀ ਉਹਦੇ ਉਹਦੇ ਵਿੱਚ ਕੁਝ ਪ੍ਰੋਸੀਜਰ ਕੀਤਾ ਜਾ ਰਿਹਾ ਹੈ ਨਾ।
ਕੱਲ੍ਹ ਜਿਹੜਾ ਸੀਗਾ ਨਾ, ਉਹ ਮੇਜਰ ਸਾਨੂੰ ਪ੍ਰੋਬਲਮ ਆਈ ਹੈ ਦੋ ਸਵਾ ਦੋ ਘੰਟੇ। ਇੱਥੇ ਛਿਆਸਠ ਕੇ ਵੀ ਦੀ ਲਾਈਨ ਆਉਂਦੀ ਹੈ ਜੀ, ਉਹਦਾ ਜਿਹੜਾ ਅੰਡਰਗਰਾਊਂਡ ਕੇਬਲ ਆਉਂਦੀ ਹੈ, ਕਿਉਂਕਿ ਇਹ ਬਡੂੰਗਰ ਤੋਂ ਆਉਂਦੀ ਹੈ, ਉਹਦੇ 'ਚ ਉੱਪਰੋਂ ਮਤਲਬ ਓਵਰਹੈਡ ਤਾਰਾਂ ਨਹੀਂ ਪੈ ਸਕਦੀਆਂ। ਉਹਦੇ 'ਚ ਉਹਨਾਂ ਨੇ ਕੇਬਲ ਐਕਸਟਰਾ ਵੀ ਪਾਈ ਹੋਈ ਆ, ਲੇਕਿਨ ਉਹਦੇ ਬਾਵਜੂਦ ਵੀ ਜਿਹੜੀ ਕੱਲ੍ਹ ਪ੍ਰੋਬਲਮ ਆਈ ਹੈ, ਬਟ ਉਹ ਦੋ ਘੰਟੇ 'ਚ ਰੈਕਟੀਫਾਈ ਹੋ ਗਈ ਸੀ। ਉਹ ਮੁੜ ਕੇ ਨਾ ਆਵੇ, ਇੱਕ ਤਾਂ ਇਹ ਸੀਗਾ ਅਤੇ ਇੱਕ ਉਹ ਕਿਉਂ ਆਈ, ਸਾਰਾ ਉਹਦੇ ਸਾਰੇ ਡਿਟੇਲ 'ਚ ਗੱਲ ਹੋਈ ਆ। ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਮਤਲਬ ਸੀਨੀਅਰ ਅਫੀਸ਼ੀਅਲ ਸਾਰੇ ਆਏ ਹੋਏ ਸੀਗੇ। ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ 'ਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆ ਹੀ ਸਕਦੀ ਹੈ ਨਾ, ਅੰਡਰਗਰਾਊਂਡ ਕੇਬਲ ਹੋਵੇ, ਜਿਹੜੀ ਮਰਜ਼ੀ ਹੋਵੇ, ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ। ਉਹਦੇ 'ਚ ਇੱਕ ਅਸੀਂ ਅਲਟਰਨੇਟ ਲਾਈਨ ਜਿਹੜੀ ਹੋਰ ਹੈ, ਉਹਦੇ ਵਾਸਤੇ ਪੈਸੇ ਵੀ ਜਮ੍ਹਾਂ ਕਰਾਵਾਂਗੇ। ਇਹ ਛਿਆਸਠ ਕੇ ਵੀ ਹੈ, ਗਿਆਰਾਂ ਕੇ ਵੀ ਦੀ ਇੱਕ ਅਲਟਰਨੇਟ ਸਪਲਾਈ ਹੋਏਗੀ। ਜੇ ਕਦੇ ਇੱਦਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰਕੇ।
ਕੱਲ੍ਹ ਸੁਨੀਤਾ ਕੇਜਰੀਵਾਲ ਜੀ ਨੇ ਹਰਿਆਣਾ ਦੇ ਵਾਸਤੇ ਗਰੰਟੀਆਂ ਜਾਰੀ ਕੀਤੀਆਂ ਨੇ, ਉਸ 'ਚ ਸਿਹਤ ਸੁਵਿਧਾਵਾਂ ਦੀ ਵੀ ਗਰੰਟੀ ਹੈ। ਦਿੱਲੀ ਦਾ ਸਿਹਤ ਸੁਵਿਧਾ ਦਾ ਮਾਡਲ ਨੂੰ ਪੂਰੇ ਵਿਸ਼ਵ 'ਚ ਪ੍ਰਚਾਰਿਤ ਕਰਨ 'ਚ ਕੋਈ ਕਸਰ ਨਹੀਂ ਛੱਡਦੇ। ਪੰਜਾਬ ਦੇ ਅੰਦਰ ਵੀ ਅਖਬਾਰਾਂ ਦੇ ਵਿਗਿਆਪਨ ਦੇ ਰਾਹੀਂ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੇ ਅੰਦਰ ਸਾਡੀ ਮਿਆਰੀ ਸਿਹਤ ਸੁਵਿਧਾਵਾਂ ਹੈਗੀਆਂ। ਹੁਣ ਮਾਨ ਸਾਹਿਬ, ਆਪ ਜੀ ਦੀ ਮਿਆਰੀ ਸਿਹਤ ਸੁਵਿਧਾਵਾਂ ਦਾ ਹਾਲ ਹੈ ਕਿ ਉੱਨੀ ਸੌ ਚੁਰੰਜਾ 'ਚ ਬਣਿਆ ਰਜਿੰਦਰਾ ਹਸਪੀਟਲ ਪਟਿਆਲਾ, ਪੰਜਾਬ ਦਾ ਓਲਡੈਸਟ ਹਸਪੀਟਲ, ਸਰਕਾਰੀ ਹਸਪੀਟਲ, ਜਿਹਦੇ ਨਾਲ ਮੈਡੀਕਲ ਕਾਲਜ ਅਟੈਚਡ ਹੈ, ਉੱਥੇ ਇੱਕ ਜਨਰੇਟਰ ਤੱਕ ਨਹੀਂ ਹੈ। ਕਿਸੇ ਵੀ ਹਸਪੀਟਲ ਨੂੰ ਜਦ ਬਣਾਇਆ ਜਾਂਦਾ ਹੈ, ਉੱਥੇ ਜਨਰੇਟਰ ਜਿਹੜਾ ਹੈਗਾ ਇੱਕ ਜ਼ਰੂਰੀ ਚੀਜ਼ ਹੁੰਦੀ ਹੈ, ਤੇ ਤੁਹਾਡੇ ਆਪ ਦੇ ਸਰਕਾਰੀ ਹਸਪੀਟਲ 'ਚ ਜਨਰੇਟਰ ਨਹੀਂ ਹੈ। ਉੱਥੇ ਡਿਲੀਵਰੀ ਵਰਗੀ ਚੀਜ਼ ਵੀ ਟਾਰਚ ਦੇ ਅੰਦਰ ਕਰਨੀ ਪੈ ਰਹੀ ਹੈ। ਉੱਥੇ ਜਿਹੜੇ ਹੋਰ ਆਪਰੇਸ਼ਨ, ਜਿਹੜੇ ਹੋਰ ਪੇਸ਼ੈਂਟ ਨੇ ਆਪਰੇਸ਼ਨ ਵਾਸਤੇ ਬੈਠੇ ਨੇ ਜਾਂ ਫਿਰ ਆਈਸੀਯੂ 'ਚ ਨੇ ਜਾਂ ਸੀਸੀਯੂ 'ਚ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਬਿਨਾਂ ਬਿਜਲੀ ਦੇ ਬੁਰੇ ਹਾਲ ਫੇਸ ਕਰਨਾ ਪੈ ਰਿਹਾ, ਕ੍ਰਾਈਸਿਸ ਫੇਸ ਕਰਨੇ ਪੈ ਰਹੇ ਹੈ। ਮਾਨ ਸਾਹਿਬ, ਝੂਠ ਬੋਲਣਾ ਬੰਦ ਕਰੋ। ਮਾਨ ਸਾਹਿਬ, ਝੂਠ ਦਾ ਪ੍ਰਚਾਰ ਬੰਦ ਕਰੋ। ਸੱਚ ਦੇ ਨਾਂ ਤੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ।
ਦੇਖੋ, ਜਿੱਦਾਂ ਅਰਵਿੰਦ ਕੇਜਰੀਵਾਲ ਨੂੰ ਪ੍ਰਚਾਰਨ ਦੇ ਲਈ ਸਾਰਾ ਪੰਜਾਬ ਲੁਟਾਇਆ ਜਾ ਰਿਹਾ, ਇਸੇ ਤਰੀਕੇ ਦੇ ਨਾਲ ਜਿਹੜਾ ਉਹਦਾ ਦਿੱਲੀ ਦਾ ਫੇਲ ਮਾਡਲ ਹੈ ਮੁਹੱਲਾ ਕਲੀਨਿਕ, ਉਹਨੂੰ ਪੰਜਾਬ 'ਚ ਧੱਕੇ ਨਾਲ ਲਾਗੂ ਕਰਕੇ ਜਿਹੜਾ ਪੰਜਾਬ ਦਾ ਹੈਲਥ ਸਿਸਟਮ ਹੈ ਉਹ ਸਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਹਿਸ ਨਹਿਸ ਕਰਤਾ। ਹੁਣ ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਵਾਲ ਹੈ ਕਿ ਆਮ ਆਦਮੀ ਪਾਰਟੀ ਤਾਂ ਵੋਟਾਂ ਹੀ ਇਸ ਏਜੰਡੇ ਤੇ ਮੰਗ ਕੇ ਆਈ ਸੀ ਕਿ ਹੈਲਥ ਤੇ ਐਜੂਕੇਸ਼ਨ ਤੇ ਕੰਮ ਕਰਾਂਗੇ, ਤੇ ਜੇ ਸਿਹਤ ਮੰਤਰੀ ਦੇ ਆਪਣੇ ਹਲਕੇ 'ਚ ਔਰ ਜਿਹੜਾ ਇੱਕ ਬਹੁਤ ਵੱਡਾ ਇੰਸਟੀਟਿਊਸ਼ਨ ਹੈ ਪੰਜਾਬ ਦਾ ਰਜਿੰਦਰਾ ਹਸਪੀਟਲ, ਉੱਥੇ ਇਹ ਹਾਲਾਤ ਨੇ ਕਿ ਡਿਲੀਵਰੀ ਟੌਰਚਰਾਂ ਦੇ ਅੰਦਰ ਹੋ ਰਹੀ ਹੈ, ਤਾਂ ਫਿਰ ਇੱਥੋਂ ਸਮਝ ਆਉਣਾ ਚਾਹੀਦਾ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪੰਜਾਬ 'ਚ ਜਿਹੜੀਆਂ ਸਿਹਤ ਸੇਵਾਵਾਂ ਨੇ ਇਹ ਆਖਰੀ ਸਾਹਾਂ ਤੇ।